ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਆਪਣਾ ਭਤੀਜਾ ਛੋਟਾ, ਇਹਦਾ ਬਹੁਤ ਸੋਹਣਾ ਗਾਉਂਦਾ ਹੈਗਾ। ਇਹਦੀ ਵੀਡੀਓ ਲਾਈਕ ਸ਼ੇਅਰ ਕਰ ਦਿਓ। ਕਦੇ ਮੈਂ ਕਦੇ ਨਹੀਂ ਕਿਹਾ ਹੈਗਾ ਲਾਈਕ ਸ਼ੇਅਰ ਕਰਨ ਨੂੰ, ਕਰ ਦਿਓ ਜੀ। ਗਾਉਂਦਾ ਬਹੁਤ ਸੋਹਣਾ। ਸੁਣਾ ਬਈ।
ਉਹ ਸੰਤਾਂ ਦੇ ਹੱਥਾਂ ਵਿੱਚ ਫੜਿਆ ਤੀਰ ਦੇ ਵਰਗਾ ਨੀ, ਧੱਕੇ ਨਾਲ ਜਿਹਨੂੰ ਦੱਬ ਲੋਗੇ ਕਸ਼ਮੀਰ ਦੇ ਵਰਗਾ ਨੀ। ਗੜ ਗੜ ਸੰਭਾਲਿਆ ਮਰਦਾਂ ਦਾ ਜਨਾਬ ਕਹਿੰਦੇ ਆ, ਖੈਤੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਆਓ ਦਿੱਲੀ ਵੀ ਨੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਹਲੇ ਵੀ ਆਖਾਂ ਤੈਨੂੰ ਰੁੱਤ ਤੂੰ ਮੋੜ ਦੇ ਅੰਡਿਆਂ ਦੇ, ਕਿਧਰੇ ਹਰੇ ਤੇ ਕੇਸਰੀ ਬਾਜ ਮੋਜਨ ਝੰਡਿਆਂ ਦੇ। ਫਿਰ ਧੌਣ ਤੇ ਗੋਡਾ ਧਰ ਕੇ ਦਿੰਦੇ ਦਾਬ ਕਹਿੰਦੇ ਆ, ਖੈਤੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ। ਆਓ ਦਿੱਲੀ ਵੀ ਨੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ।
ਬਾਈ, ਲਾਈਕ ਸ਼ੇਅਰ ਕਮੈਂਟ ਕਰ ਦਿਓ ਦੱਬ ਕੇ। ਮੈਂ ਕਦੇ ਨਹੀਂ ਕਿਸੇ ਨੂੰ ਕਿਹਾ ਹੈਗਾ।